RSS is against Punjabi. RSS Punjab ਦੇ ਉਲਟ ਹੈ। ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਹੈ ਆਰਐਸਐਸ। ਪੰਜਾਬੀ ਨੂੰ ਖਤਮ ਕਰਨਾ ਚਾਹੁੰਦਾ ਹੈ, ਪੰਜਾਬੀ ਸੱਭਿਆਚਾਰ ਨੂੰ ਖਤਮ ਕਰਨਾ ਚਾਹੁੰਦਾ ਹੈ। ਇਹ ਮੈਂ ਜ਼ਿੰਮੇਵਾਰੀ ਨਾਲ ਕਹਿਣਾ। ਇਹਨਾਂ ਦੇ 100 ਸਕੂਲ ਚੱਲਦੇ ਨੇ। ਇਹ ਜਿਹੜੀਆਂ ਕਾਂਗਰਸ ਦੀਆਂ ਸਰਕਾਰਾਂ ਆਈਆਂ, ਅਕਾਲੀ, ਬੀਜੇਪੀ, ਇਹ ਕੀ ਕਰਦੀਆਂ ਸੀ? ਇਹਨਾਂ ਦੇ ਸਕੂਲਾਂ ਦੇ ਵਿੱਚ ਜਿੰਨਾ ਸਾਰੀ ਮਰਿਆਦਾ ਇਹ ਲਾਉਂਦੇ ਨੇ, ਉਹ ਸਾਰੀ ਆਰਐਸਐਸ ਦੀ ਲੱਗਦੀ ਹੈ। ਸਕੂਲ ਮਨਜ਼ੂਰ ਕਰੇ ਕੇਂਦਰ, ਪੰਜਾਬ ਸਰਕਾਰ, ਤੇ ਉਹ ਉੱਤੇ ਕਹਿੰਦੇ ਪ੍ਰਧਾਨਾਚਾਰੀਆ। ਤੁਸੀਂ ਸੁਣਿਆ ਕਦੇ ਹੈਡਮਾਸਟਰ ਨੂੰ ਪ੍ਰਧਾਨਾਚਾਰੀਆ ਕਹਿੰਦੇ ਆਪਦੀ ਜ਼ਿੰਦਗੀ 'ਚ? ਮੈਨੂੰ ਵੀ ਤਾਂ ਪਤਾ ਲੱਗਿਆ ਸੀ, ਭੀਖੇ ਚਲੇ ਗਏ, ਭੀਖੇ ਇਹਨਾਂ ਦਾ ਇੱਕ ਸਕੂਲ ਚੱਲਦਾ, "ये जी हमारे प्रधानाचार्य हैं, ये हमारे आचार्य हैं।" ਮੈਂ ਹੈਰਾਨ ਵੀ ਇੱਥੇ ਆ ਬੱਚੇ ਉੱਥੇ ਪਿੰਡਾਂ ਦੇ ਪੜ੍ਹਦੇ ਨੇ। ਸੋ ਇਹ ਪਿੰਡਾਂ ਦੇ ਬੱਚਿਆਂ 'ਚ ਜ਼ਹਿਰ ਘੋਲਦੇ ਨੇ, ਇਹ ਪੰਜਾਬੀ ਦੇ ਅਗੇਂਸਟ ਬੋਲਦੇ ਨੇ, ਇਹ ਪੰਜਾਬੀ ਸੱਭਿਆਚਾਰ ਨੂੰ ਖਰਾਬ ਕਰਦੇ ਨੇ, ਕਿਉਂਕਿ ਪੰਜਾਬੀ ਸੱਭਿਆਚਾਰ ਦੇ ਉਲਟ ਨੇ ਬੇਸਿਕਲੀ। ਪੰਜਾਬੀ ਸੱਭਿਆਚਾਰ 'ਚ ਕਿਉਂ ਆ? ਤੁਸੀਂ ਕਹੋਗੇ ਕੀ ਹੈ ਫਿਰ ਪੰਜਾਬੀ ਸੱਭਿਆਚਾਰ, ਇਹ ਕਿਉਂ ਉਲਟ ਨੇ? ਪੰਜਾਬੀ ਸੱਭਿਆਚਾਰ ਇਹ ਹੈ ਕਿ ਸਾਰੇ ਇਨਸਾਨ ਬਰਾਬਰ ਨੇ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਨੂੰ ਸਮਝੇਗਾ ਨਹੀਂ ਹੈ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਕਹਿੰਦਾ ਤੂੰ ਕਾਹਦੇ ਵਾਸਤੇ ਬ੍ਰਾਹਮਣ ਆਪਦੇ ਆਪ ਨੂੰ ਕਹਿੰਦਾ, ਮੈਂ ਕਿਵੇਂ ਸੂਦਰ ਹਾਂ? ਇਹ ਸਵਾਲ ਨੇ, ਇਹ ਪੰਜਾਬ ਦੇ ਸੱਭਿਆਚਾਰ ਦਾ ਹਿੱਸਾ ਹੈ। ਇਹ ਪੰਜਾਬ ਦੇ ਸੱਭਿਆਚਾਰ ਦਾ ਹਿੱਸਾ ਹੈ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਨਾ ਤੈ ਦੂਖ ਅੰਦੋਹ ਠੌਰ ਨਾ ਠਾਉ। ਇਹੋ ਜਿਹਾ ਸ਼ਹਿਰ ਅਸੀਂ ਵਸਾਉਣਾ ਹੈ। ਨਾ ਤੈ ਤਸ਼ਵੀਸ਼ ਖਰਾਜ ਮਾਲ, ਖੌਫ ਨਾ ਖਤਰ ਨਾ ਤਰਸ ਜ਼ਵਾਲ। ਅਸੀਂ ਇਹੋ ਜਿਹਾ ਸ਼ਹਿਰ ਚਾਹੁੰਦੇ ਹਾਂ ਜਿੱਥੇ ਕੋਈ ਕਿਸੇ ਨੂੰ ਡਰ ਨਹੀਂ ਹੈ, ਕੋਈ ਕਿਸੇ ਦਾ ਭੈ ਨਹੀਂ ਹੈ, ਕੋਈ ਕਿਸੇ ਦੇ ਤਰਸ ਦੇ ਉੱਤੇ ਨਹੀਂ ਜੀਵਨ ਜੀ ਰਿਹਾ ਹੈ। ਭੈ ਕਾਹੂ ਕੋ ਦੇਤ ਨਹੀਂ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਭੈ ਦੇਣਾ ਹੈ, ਨਾ ਕਿਸੇ ਦਾ ਭੈ ਮੰਨਣਾ ਹੈ। ਸੋ ਇਹ ਪੰਜਾਬੀ ਸੱਭਿਆਚਾਰ ਹੈ। ਇਹ ਪੰਜਾਬੀ ਸੱਭਿਆਚਾਰ ਹੈ, ਰੋਟੀ ਬੇਟੀ ਦੀ ਸਾਂਝ ਹੈ। ਇਹ ਪੰਜਾਬੀ ਸੱਭਿਆਚਾਰ ਹੈ, ਕੋਈ ਊਚ ਨੀਚ ਨਹੀਂ, ਸਭ ਬਰਾਬਰ ਨੇ। ਅਵਲ ਅੱਲਾਹੁ ਏਕ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਇਹ ਪੰਜਾਬੀ ਸੱਭਿਆਚਾਰ ਹੈ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨ ਦਿਸੈ ਬਾਹਰਾ ਜੀਉ। ਸਾਰੇ ਸਾਂਝੀਵਾਲ ਨੇ। ਇਹ ਪੰਜਾਬੀ ਸੱਭਿਆਚਾਰ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੋਈ। ਮਿਹਨਤ ਕਰਕੇ ਖਾਣਾ ਹੈ, ਲੁੱਟ ਕੇ ਨਹੀਂ ਖਾਣਾ, ਲੁੱਟ ਤੇ ਉਲਟ ਹੈ। ਸੋ ਇਸ ਕਰਕੇ ਇਹ ਜਿਹੜਾ ਆਰਐਸਐਸ ਦੀ ਆਈਡੀਓਲੋਜੀ ਹੈ, ਇਹ ਟੋਟਲ ਸਾਡੇ ਸੱਭਿਆਚਾਰ ਦੇ ਉਲਟ ਹੈ, ਪੰਜਾਬੀ ਸੱਭਿਆਚਾਰ ਦੇ ਉਲਟ ਹੈ, ਕਿਉਂਕਿ ਇਹ ਕਹਿੰਦੇ ਨੇ ਇੱਥੇ ਜਾਤ ਪਾਤ ਹੈ, ਇਹ ਤਾਂ ਬ੍ਰਹਮਾ ਜੀ ਦੇ ਉਹ ਤੋਂ ਸਿਰ ਚੋਂ ਨਿਕਲੇ ਨੇ ਜੀ, ਇਹ ਪੇਟ ਚੋਂ ਨਿਕਲੇ ਨੇ ਜੀ, ਇਹ ਉਹਦੀਆਂ ਜੰਘਾਂ ਚੋਂ ਨਿਕਲੇ ਨੇ ਜੀ, ਉਹਦੀਆਂ ਬਾਹਾਂ ਚੋਂ ਨਿਕਲੇ ਨੇ ਜੀ। ਸੋ ਸ਼ੂਦਰਾਂ ਨੂੰ ਕਹਿ ਕੇ ਵੀ ਉਹਦੀਆਂ ਜੰਘਾਂ ਚੋਂ ਨਿਕਲੇ ਨੇ, ਤੇ ਇਸ ਕਰਕੇ ਤੁਸੀਂ ਭਾਈ ਆਪਣਾ ਝਾਫਾ ਜਿਹਾ ਬੰਨ੍ਹ ਕੇ ਤੁਰਿਆ ਕਰੋ, ਤੁਸੀਂ ਤਾਂ ਹੈ ਹੀ ਨੀਚ, ਤੁਹਾਨੂੰ ਤਾਂ ਪੜ੍ਹਨ ਦਾ ਵੀ ਅਧਿਕਾਰ ਨਹੀਂ, ਤੁਹਾਨੂੰ ਤਾਂ ਸਜ਼ਾ ਵੀ ਜ਼ਿਆਦਾ ਮਿਲਣੀ ਚਾਹੀਦੀ ਹੈ। ਔਰਤਾਂ ਨੂੰ ਇਸੇ ਤਰ੍ਹਾਂ ਹੀ, ਉਹਨੂੰ ਕਹਿੰਦੇ ਨੇ ਤਾਂ ਗੀਚੀ ਪਿੱਛੇ ਮੱਤ ਹੁੰਦੀ ਹੈ। ਔਰ ਕਿੰਨੇ ਜਿਹੜੇ ਪੁਰਾਣੇ ਇਹਨਾਂ ਦੇ ਲਿਖੇ ਹੋਏ ਨੇ, ਉਹ ਪੜ੍ਹ ਕੇ ਦੇਖ ਲਓ। ਉਹ ਜਿਵੇਂ ਕਹਿੰਦੇ, ਭੋਜਨ ਭਜਨ ਔਰ ਨਾਰੀ ਤੀਨੋਂ ਪਰਦੇ ਕੇ ਅਧਿਕਾਰੀ। ਕਿਉਂ ਬਈ ਔਰਤ ਕਿਉਂ ਪਰਦੇ ਦੀ ਅਧਿਕਾਰੀ ਹੈ ਬਈ?
ਸੋ ਇਸ ਕਰਕੇ ਇਹਨਾਂ ਦਾ ਜਿਹੜਾ ਕੋਡ ਹੈ, ਜਿਹਦੇ ਨਾਲ ਹੀ ਇਹ ਰਾਜ ਕਰਨਾ ਚਾਹੁੰਦੇ, ਉਹ ਮਨੂ ਸਿਮਰਤੀ ਹੈ। ਮਨੂ ਸਿਮਰਤੀ ਪੰਜਾਬੀ ਸੱਭਿਆਚਾਰ ਦੇ ਉਲਟ ਹੈ। ਪੰਜਾਬੀ ਸੱਭਿਆਚਾਰ ਖੁੱਲ੍ਹਾ ਹੈ। ਪੰਜਾਬੀ ਸੱਭਿਆਚਾਰ ਕੁਦਰਤ ਨਾਲ ਇੱਕ ਮਿੱਕ ਹੋ ਕੇ ਚੱਲਦਾ। ਪੰਜਾਬੀ ਸੱਭਿਆਚਾਰ ਕਹਿੰਦਾ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪੌਣ ਨੂੰ, ਪਾਣੀ ਨੂੰ, ਸਾਰੇ ਕਾਸੇ ਨੂੰ ਉਹ ਠੀਕ ਮੰਨਦਾ, ਬਰਾਬਰ ਇਨਸਾਨ ਨੂੰ ਮੰਨਦਾ, ਮਿਹਨਤ ਦੀ ਗੱਲ ਕਰਦਾ, ਇਨਸਾਫ ਦੀ ਗੱਲ ਕਰਦਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਦੀ ਗੱਲ ਕਰਦਾ ਹੈ, ਤੇ ਉਸ ਦੇ ਉੱਤੇ ਗਿਆਨ ਪ੍ਰਾਪਤ ਕਰਨ ਦੀ ਗੱਲ ਕਰਦਾ। ਉਹ ਕਹਿੰਦਾ ਤੁਸੀਂ ਤਾਂ ਪਰਜਾ ਨੂੰ ਅੰਨ੍ਹੇ ਕਰਦੇ ਹੋ। ਹਾਂਜੀ, ਸੋ ਇਸ ਕਰਕੇ ਉਹ ਕਹਿੰਦਾ ਵਹਿਮ ਭਰਮ ਦੀ, ਕਹਿੰਦਾ ਕੋਈ ਮੁਗਲ ਨਾ ਹੋਆ ਅੰਨ੍ਹਾ, ਕਿਸੇ ਨੇ ਪਰਚਾ ਲਾਇਆ। ਕਹਿੰਦਾ ਇੰਨੇ ਮੰਦਰ ਢਾਹ ਤੇ, ਇੰਨੇ ਮਸਜਿਦਾਂ ਢਾਹ ਤੀਆਂ, ਕੋਈ ਮੁਗਲ ਅੰਨ੍ਹਾ ਤਾਂ ਹੋਇਆ ਨਹੀਂ। ਉਹ ਇਹਨਾਂ ਵਹਿਮਾਂ ਚੋਂ ਬਾਹਰ ਕੱਢਦਾ। ਉਹ ਕਹਿੰਦਾ ਹਰ ਕਾ ਸੰਤ ਮਰੇ ਹੜੰਬੇ ਸਗਲੀ ਸੈਨ ਤਰਾਈ। ਕਹਿੰਦਾ ਕੋਈ ਫਰਕ ਨਹੀਂ ਪੈਂਦਾ। ਕਹਿੰਦਾ ਲੌਕੀ 68 ਤੀਰਥ ਨਾਈ ਕੌੜਾ ਪੰਤ ਹੁੰਦਾ ਜੀ। ਕਹਿੰਦਾ ਤੀਰਥਾਂ ਤੇ ਨਹਾ ਕੇ ਕੋਈ ਨਹੀਂ ਤੁਸੀਂ ਚੰਗੇ ਹੋ ਜਾਂਦੇ ਹੈਂ। ਮੁੜ ਮੁੜ ਕਹਿੰਦਾ ਇੱਕ ਵਾਰੀ ਨਹਾ ਕੇ ਕਹਿੰਦੇ ਪਾਪ ਉਤਰ ਗਏ, ਫਿਰ ਮੁੜ ਕੇ ਫਿਰ ਕਮਾਉਣ ਲੱਗ ਜਾਂਦੇ ਹੋ। ਸੋ ਜਿਹੜੀ ਇਹ ਸਾਰਾ ਉਹ ਜਿਹੜਾ ਸੱਭਿਆਚਾਰ ਹੈ ਬ੍ਰਾਹਮਣਵਾਦ ਦਾ, ਬ੍ਰਾਹਮਣਿਜ਼ਮ ਦਾ ਜਿਹੜਾ ਬ੍ਰਾਹਮਣਵਾਦ ਦਾ ਜਿਹੜਾ ਸੱਭਿਆਚਾਰ ਹੈ, ਉਹਦੇ ਉਲਟ ਹੈ ਪੰਜਾਬੀ ਸੱਭਿਆਚਾਰ। ਉਹਦੇ ਉਲਟ ਬੁੱਲ੍ਹੇ ਸ਼ਾਹ ਨੇ ਵੀ ਕਿਹਾ, ਉਹਦੇ ਉਲਟ ਬਾਬਾ ਫਰੀਦ ਨੇ ਵੀ ਕਿਹਾ, ਉਹਦੇ ਉਲਟ ਕਬੀਰ ਨੇ ਵੀ ਕਿਹਾ, ਉਹਦੇ ਉਲਟ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, ਉਹਦੇ ਉਲਟ ਸਾਰੇ ਗੁਰੂਆਂ ਨੇ ਕਿਹਾ। ਸੋ ਜਦ ਉਹ ਸਾਡਾ ਸੱਭਿਆਚਾਰ ਹੀ ਉਹਦੇ ਉਲਟ ਹੈ ਇੰਨੀਆਂ ਸਦੀਆਂ ਤੋਂ ਲਗਾਤਾਰ, ਤੇ ਇਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਸਾਡੀ ਬੋਲੀ ਵੱਖਰੀ ਹੈ, ਅਸੀਂ ਪੰਜਾਬੀ ਬੋਲਦੇ ਹਾਂ, ਗੁਰਮੁਖੀ ਲਿਪੀ ਹੈ, ਇਹ ਸੰਸਕ੍ਰਿਤ ਦੀ ਗੱਲ ਕਰਦੇ ਨੇ। ਸੋ ਇਸ ਕਰਕੇ ਸਾਡਾ ਇਹਨਾਂ ਨਾਲ ਮੇਲ ਹੈ ਹੀ ਨਹੀਂ ਹੈ ਇਸ ਮਾਮਲੇ 'ਚ। ਇਹ ਵਹਿਮਾਂ ਭਰਮ 'ਚ ਹੋਣਾ ਤੁਸੀਂ ਕਰੋਨਾ 'ਚ ਨਹੀਂ ਦੇਖਿਆ। ਕਰੋਨਾ 'ਚ ਤੁਹਾਨੂੰ ਪੰਜਾਬ 'ਚ ਕਿੰਨੇ ਕੁ ਲੋਕ ਮਿਲੇ ਨੇ ਜਿਹੜੇ ਗੋਹਾ ਮਲਦੇ ਹੋਣ? ਮਿਲਦੇ ਨੇ ਕਿਤੇ? ਆ ਗੁਜਰਾਤ ਦੇ ਵਿੱਚ ਗੋਹਾ ਮਲ ਰਹੇ ਸੀ। ਹਾਲਾਂਕਿ ਪੰਜਾਬ 'ਚ ਪ੍ਰਚਾਰ ਬਥੇਰਾ ਕਰਿਆ ਇਹਨਾਂ ਨੇ, ਪਰ ਗੋਹਾ ਨਹੀਂ ਮਲਿਆ ਲੋਕਾਂ ਨੇ ਸਰੀਰ ਤੇ ਵੀ ਕਰੋਨਾ ਠੀਕ ਹੋ ਜੂ, ਕੋਈ ਇੱਕ ਅੱਧਾ ਹੋਊਗਾ। ਸੋ ਪੰਜਾਬ ਜਿਹੜਾ ਹੈ ਉਹ ਵਿਗਿਆਨਕ ਤਰੀਕੇ ਨਾਲ ਸੋਚਣ ਦਾ ਆਦੀ ਹੈ, ਨਵੀਆਂ ਗੱਲਾਂ ਨੂੰ ਛੇਤੀ ਫੜਦਾ ਹੈ, ਉਹਦੇ 'ਚ ਚੱਲ ਕੇ ਰਾਜੀ ਹੈ, ਛੇਤੀ ਉਹਦੇ 'ਤੇ ਆਪਦੇ ਆਪ ਨੂੰ ਬਦਲਾਅ ਵੀ ਕਰਦਾ, ਜਿੱਦੀ ਨਹੀਂ ਹੈ ਪਰ ਅਣਖ ਵਾਲਾ ਹੈ। ਅਣਖ ਦੇ ਉੱਤੇ ਆਪਦੇ ਸੱਭਿਆਚਾਰ ਨੂੰ, ਆਪਦੇ ਵਿਰਸੇ ਨੂੰ, ਆਪਦੇ ਇਤਿਹਾਸ ਨੂੰ ਦੇਖ ਕੇ ਅੱਗੇ ਵੱਧਦਾ, ਕੁਰਬਾਨੀ ਦਾ ਇਹਦੇ 'ਚ ਵਾਧਾ ਹੈ। ਸਾਰੇ ਦੇਸ਼ ਨੂੰ ਪੰਜਾਬ ਨੇ ਅੰਨ ਦਿੱਤਾ। ਜਿੱਦੇ ਦੇਸ਼ ਭੁੱਖਾ ਮਰਦਾ ਸੀ, ਜਿੱਦੇ ਠੂਠਾ ਲੈ ਕੇ ਦੂਜੇ ਮੁਲਕਾਂ 'ਚ ਜਾਂਦਾ ਸੀ ਵੀ ਜਨਾਬ ਸਾਨੂੰ ਅੰਨ ਦੇ ਦਿਓ, ਉਹਦੇ ਪੰਜਾਬ ਨੇ ਅੰਨ ਪੈਦਾ ਕਰਕੇ ਦਿੱਤਾ। ਆਪਦੀ ਮਿੱਟੀ ਖਰਾਬ ਕਰ ਲਈ, ਆਪਦਾ ਪਾਣੀ ਖਰਾਬ ਕਰ ਲਿਆ, ਆਪਦੀ ਹਵਾ ਖਰਾਬ ਕਰ ਲਈ, ਆਪਦੀ ਜਵਾਨੀ ਖਰਾਬ ਕਰ ਲਈ ਵੀ ਦੇਸ਼ ਬਚ ਜੇ। ਇਹ ਕਹਿੰਦੇ ਇਹ ਦੇਸ਼ ਭਗਤੀ ਨਹੀਂ। ਜਿਹੜੇ ਦੇਸ਼ ਦੇ ਗਦਾਰ ਨੇ ਉਹ ਕਹਿ ਰਹੇ ਨੇ ਵੀ ਇਹ ਦੇਸ਼ ਭਗਤ ਨਹੀਂ ਹੈਗੇ। ਉਹਨਾਂ ਨੂੰ ਜਿਨ੍ਹਾਂ ਨੇ ਸਿਰ ਦਿੱਤੇ ਨੇ ਆਜ਼ਾਦੀ 'ਚ, ਅਸੀਂ ਸਭ ਤੋਂ ਜ਼ਿਆਦਾ ਸਿਰ ਦਿੱਤੇ, ਫੌਜ ਦੇ ਵਿੱਚ ਸਾਡੇ ਸਭ ਤੋਂ ਜ਼ਿਆਦਾ ਸਿਰ ਜਾ ਰਹੇ ਨੇ, ਅੰਨ ਪੈਦਾ ਕਰਨ 'ਚ ਅਸੀਂ ਸਭ ਤੋਂ ਅੱਗੇ, ਡਾਕਟਰ, ਇੰਜੀਨੀਅਰ, ਵਿਗਿਆਨੀ ਅਸੀਂ ਸਭ ਤੋਂ ਜ਼ਿਆਦਾ ਪੈਦਾ ਕਰੇ, ਸਾਨੂੰ ਕਹਿੰਦੇ ਨੇ ਤੁਸੀਂ ਗਦਾਰ ਹੋ। ਇਹ ਬਰਦਾਸ਼ਤ ਕਰਾਂਗੇ ਅਸੀਂ? ਨਹੀਂ ਕਰਾਂਗੇ। ਇਹ ਲੜਾਈ ਹੈ। ਇਹ ਜਿਹੜਾ ਤੁਸੀਂ ਕਹਿੰਦੇ ਪੰਜਾਬ ਨੂੰ ਠੀਕ ਹੈ, ਲੀਡਰ ਧੋਖਾ ਦਿੰਦੇ ਰਹਿੰਦੇ ਨੇ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ। ਜੇ ਹਾਰ ਦਾ ਮਤਲਬ ਇਹ ਹੁੰਦਾ ਵੀ ਕਿੰਗ ਬਰੂਸ ਐਂਡ ਸਪਾਈਡਰ ਕਹਾਣੀ ਪੜ੍ਹੀ ਹੈ ਤੁਸੀਂ? 14 ਵਾਰੀ ਹਾਰੇ, 13 ਵਾਰੀ ਹਾਰੇ ਸੀ, 14ਵੀਂ ਵਾਰੀ ਜਿੱਤਿਆ ਸੀ ਉਹ। ਸੋ ਜਿੱਤਾਂਗੇ, ਇਹ ਨਹੀਂ ਹੋ ਸਕਦਾ ਵੀ ਨਹੀਂ ਜਿੱਤੇ, ਜਿੱਤਾਂਗੇ, ਪੰਜਾਬੀ ਅੱਗੇ ਆਉਣਗੇ, ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਪੂਰੇ ਦੇਸ਼ ਨੂੰ ਲੀਡ ਕਰੇਗਾ। ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ।